ਤਿੰਨ ਮਹਾਰਾਜ ਨੇ ਤੇਰੇ ਵੱਲੇ ਕੀਤੀਆਂ ਨੇ, ਵੀ ਤੂੰ ਉਹਦੇ ਵੱਲੇ ਉਂਗਲ ਕਰੀ ਜਾਣਾ, ਪਹਿਲਾਂ ਆਪਦੀਆਂ ਤੇ ਵੇਖ, ਤਿੰਨ ਕਿਹਦੇ ਵੱਲੇ ਨੇ, ਉਹ ਵੀ ਤਾਂ ਤੇਰੇ ਵੱਲੇ, ਉਹ ਨਹੀਂ ਦਿਸਦੀ। ਕਾਰਨ ਕੀ ਹੈ, ਮਨੋਕਾਮਨਾਵਾਂ ਸੰਪੂਰਨ ਕਿਉਂ ਨਹੀਂ ਹੋ ਰਹੀਆਂ? ਅੰਦਰੋਂ ਮਨ ਦੀ ਮੈਲ ਕੱਢੋ। ਇੱਕ ਕਿਸੇ ਪਿੰਡ ਦੇ ਵਿੱਚ ਪਹਿਲਾਂ ਖੂਹ ਸੀਗੇ, ਪੁਰਾਣੀਆਂ ਮਾਤਾਵਾਂ ਭੈਣਾਂ ਸਾਡੀਆਂ ਬੈਠੀਆਂ, ਖੂਹ 'ਚ ਪਾਣੀ ਭਰਦੇ ਸੀ ਤੇ ਖੂਹ 'ਚ ਨਾ ਮੁਸ਼ਕ ਹੋਣ ਲੱਗ ਪਿਆ ਪਾਣੀ 'ਚ। ਉਹਨਾਂ ਨੇ ਪਿੰਡ ਵਾਲਿਆਂ ਨੇ ਕੀ ਕੀਤਾ, ਪਾਣੀ ਬਾਹਰ ਕੱਢ ਦਿੱਤਾ, ਸਾਰਾ ਖੂਹ ਦਾ ਪਾਣੀ ਕੱਢਣਾ ਬਾਲਟੀਆਂ ਨਾਲ ਸ਼ੁਰੂ ਕਰ ਦਿੱਤਾ। ਕੋਈ ਦੋ ਤਿੰਨ ਦਿਨਾਂ ਚਾਰ ਦਿਨਾਂ ਦੇ ਵਿੱਚ ਪਾਣੀ ਨਿਕਲਿਆ, ਥੋੜਾ ਘਣਾ ਥੱਲੇ ਰਹਿ ਗਿਆ, ਪਰ ਮੁਸ਼ਕ ਫਿਰ ਵੀ ਨਾ ਜਾਵੇ। ਹੁਣ ਉੱਥੇ ਇੱਕ ਸਿਆਣਾ ਕੋਈ ਬੰਦਾ ਆ ਗਿਆ, ਕਹਿੰਦਾ ਵੀ ਗੱਲ ਸੁਣੋ, ਕਾਰਨ ਕੀ ਤੂੰ ਸਾਰਾ ਪਿੰਡ ਹੀ ਇਸ ਖੂਹ ਤੇ ਕਿਉਂ ਖੜੇ ਹੋ? ਮਹਾਂਪੁਰਸ਼ ਇੱਕ ਲੰਘਣ ਲੱਗਾ, ਕਹਿੰਦੇ ਜੀ ਇਸ ਖੂਹ ਦੇ ਵਿੱਚੋਂ ਨਾ ਪਾਣੀ ਦਾ ਮੁਸ਼ਕ ਨਹੀਂ ਜਾਂਦਾ। ਉਹ ਕਹਿੰਦਾ ਫਿਰ ਤੁਸੀਂ ਕੀ ਕੀਤਾ? ਕਹਿੰਦਾ ਅਸੀਂ ਪਾਣੀ ਸਾਰਾ ਬਾਹਰ ਕੱਢ ਦਿੱਤਾ, ਪਰ ਫਿਰ ਵੀ ਮੁਸ਼ਕ ਨਹੀਂ ਜਾਂਦਾ। ਉਹਨੇ ਆਖਿਆ ਗੱਲ ਸੁਣੋ, ਜਿਹੜੀ ਵਿੱਚ ਮਰੀ ਹੋਈ ਬਿੱਲੀ ਡਿੱਗੀ ਪਈ ਹੈ ਨਾ, ਉਹਨੂੰ ਪਹਿਲਾਂ ਬਾਹਰ ਕੱਢੋ, ਮੁਸ਼ਕ ਆਪਣੇ ਆਪ ਚਲਾ ਜਾਏ। ਸਾਰਾ ਕੁਝ ਕਰ ਰਹੇ ਹਾਂ, ਅੰਦਰ ਤੇ ਸਾਡੇ ਉਹ ਬਿੱਲੀ ਹੈ। ਤੇ ਫਿਰ ਅਸੀਂ ਕਹੀਏ ਵੀ ਸਾਡੇ ਮਨੋਕਾਮਨਾ ਇੱਥੇ ਜਪਜੀ ਸਾਹਿਬ ਦੇ ਪੰਜ ਚੌਪਈ ਸਾਹਿਬ, ਚੌ ਸੁਖਮਨੀ ਸਾਹਿਬ ਪਾਠ ਕੀਤੇ, ਹਫ਼ਤਾ ਪੈ ਗਿਆ ਅਗਲੇ ਐਤਵਾਰ ਤੱਕ। ਪਰ ਤੁਸੀਂ ਘਰੇ ਜਾ ਕੇ ਕਈਆਂ ਨੇ ਗੁਟਕਿਆਂ ਨੂੰ ਹੱਥ ਲਾਉਣਾ ਤੇ ਕਈਆਂ ਨੇ ਨਹੀਂ ਲਾਉਣਾ। ਇਹ ਗੁਰੂ ਘਰ ਹੈ ਸਾਥੇ, ਮੇਰਾ ਵੀ ਨਹੀਂ, ਮੇਰੇ ਪਿਓ ਦਾ ਵੀ ਨਹੀਂ, ਤੁਹਾਡਾ ਵੀ ਨਹੀਂ, ਤੁਹਾਡੇ ਵੀ ਕਿਸੇ ਦਾ ਨਹੀਂ, ਪਰ ਇਹ ਸਾਰੀ ਸੰਗਤ ਦਾ ਸਾਂਝਾ। ਤੇ ਜਦੋਂ ਇੱਥੇ ਆਉਣਾ ਨਾ, ਕਿਤੇ ਮਨ ਦੀ ਮੈਲ ਕੱਢ ਕੇ ਮੈਂ ਵੇਖਦਾ ਵੀ ਕਿਹਦੀ ਮਨੋਕਾਮਨਾ, ਮੈਨੂੰ ਕੋਈ ਲਿਖ ਕੇ ਦੇ ਕੇ ਜਾਵੇ ਮੇਰੀ ਮਨੋਕਾਮਨਾ ਨਹੀਂ ਪੂਰੀ ਹੁੰਦੀ। ਜਿਹੜਾ ਜਹਾਜ਼ ਨਹੀਂ ਚੜ੍ਹਦਾ, ਇੱਕ ਮਹੀਨੇ ਦੇ ਵਿੱਚ ਵਿੱਚ ਨਾ ਜਹਾਜ਼ ਚੜਾਵਾਂ ਤਾਂ ਮੈਨੂੰ ਜਗਸੀਰ ਨਾ ਕਿਹਾ ਜੇ, ਬਾਣੀ ਜਿਹੜੀ ਮੈਂ ਕਵਾਂਗਾ ਉਹ ਪੜ੍ਹਿਆ ਜੇ। ਪਰ ਤੁਸੀਂ ਜੇ ਕਹੋ ਵੀ ਅਸੀਂ ਕੋਈ ਕਰਦੇ ਨਹੀਂ, ਇੱਥੇ ਜਪਜੀ ਸਾਹਿਬ ਕੀਤੇ, ਘਰੇ ਜਾ ਕੇ ਚੌਪਈ ਸਾਹਿਬ ਜਪਜੀ ਸਾਹਿਬ ਨਹੀਂ। ਮਨੋਕਾਮਨਾ ਨੇ ਅੱਜ ਮੈਨੂੰ ਚਾਰ ਜਣੇ ਨੇ ਕਿਹਾ ਵੀ ਸਾਨੂੰ ਇੰਨਾ ਚਿਰ ਹੋ ਗਿਆ ਚੁਪਹਿਰੇ ਕਰਦਿਆਂ ਨੂੰ, ਸਾਡੀ ਆਹ ਕੰਮ ਨਹੀਂ ਪੂਰੀ ਹੋਈ, ਮੈਂ ਅਰਦਾਸਾਂ ਵੀ ਕੀਤੀਆਂ। ਪਰ ਸਾਧ ਸੰਗਤ ਜੀ, ਮਨ ਦੀ ਅੰਦਰੋਂ ਜਿਹੜੀ ਮਰੀ ਹੋਈ ਬਿੱਲੀ ਵੜੀ ਪਈ ਹੈ ਨਾ, ਉਹਨੂੰ ਕੱਢੋ। ਸਤਿਗੁਰੂ ਕਿਰਪਾ ਕਰਦੇ ਨੇ, ਪਰ ਸਤਿਗੁਰੂ ਜੀ ਚਿਹਰਾ ਸੋਹਣਾ ਬੜਾ ਹੈ, ਇਹਨੇ ਕੱਪੜੇ ਬੜੇ ਸੋਹਣੇ ਪਾਏ ਨੇ, ਇਹਨੂੰ ਕਦੋਂ ਕਿਰਪਾ ਕਰਦੇ ਨੇ? ਮਹਾਰਾਜ ਤੇ ਕੋਹੜੀ ਨੂੰ ਵੀ ਗਲ ਨਾਲ ਲਾ ਲਿਆ ਸੀ, ਹਨਾ? ਤੇ ਉਹ, ਉਹ, ਉਹ ਕੋਹੜੀ ਦੇ ਤਾਂ ਕੋਈ ਕੱਪੜੇ ਨਹੀਂ ਪਾਏ ਸੀ, ਮੂੰਹ ਵੀ ਉਹਦਾ ਗੰਦਾ ਜਿਹਾ ਹੀ ਸੀ ਮੇਰੇ ਤਾਂ, ਹਨਾ? ਤੇ ਫਿਰ ਮਹਾਰਾਜ ਨੇ ਉਹਨੂੰ ਵੀ ਗਲ ਨਾਲ ਲਾ ਲਿਆ। ਤੇ ਅਸੀਂ ਚਿੱਟੇ ਸਫੈਦ ਗੋਰੇ ਨਿਸ਼ੋ ਚੰਗੇ ਕੱਪੜੇ ਪਾਏ, ਤੇ ਮਹਾਰਾਜ ਸਾਨੂੰ ਗਲ ਨਾਲ ਕਿਉਂ ਨਹੀਂ ਲਾਉਂਦੇ? ਓਏ ਇਹ ਬਾਪੂ ਹੈ, ਇਹ ਤੁਹਾਡਾ ਸਰੀਰ ਨਹੀਂ ਵੇਂਹਦਾ, ਇਹ ਤੁਹਾਡਾ ਮਨ ਵੇਂਹਦਾ ਹੈ। ਮਨ ਜੀਤੇ ਜੱਗ ਜੀਤ। ਕਹਿੰਦਾ ਵੀ ਮੈਂ ਦੁਨੀਆ ਦੇ ਰਾਜ ਕਰਨਾ, ਕਹਿੰਦਾ ਰਾਜ ਦੀ ਲੋੜ ਨਹੀਂ, ਪਹਿਲਾਂ ਮਨ ਨੂੰ ਜਿੱਤ ਲੈ, ਰਾਜ ਆਪਣੇ ਆਪ ਹੋ ਜਾਏ। ਮਨ ਜੀਤੇ ਜੱਗ ਜੀਤ। ਜੱਗ ਦੇ ਨੂੰ ਅਸੀਂ ਆਪਣੇ ਨਾਲ ਜਿਤਾ ਸਕਦੇ ਹਾਂ, ਪਰ ਜੇ ਤੁਸੀਂ ਕਹੋ ਵੀ ਉਹਨਾਂ ਨੂੰ ਹੁਣ ਇੱਥੇ ਕੋਈ ਕਵੇ ਵੀ ਆਹ ਇੰਜ ਕਰਨਾ ਹੈ, ਮੈਂ ਕਹਾਂ ਨਹੀਂ, ਇਹ ਇੰਜ ਨਹੀਂ ਹੋਣਾ ਚਾਹੀਦਾ।
ਜੇ ਕੋਈ ਕਹੇ ਇੱਥੇ ਬਾਣੀ ਪੜ੍ਹਨੀ ਹੈ, ਨਹੀਂ, ਇਹ ਨਹੀਂ ਪੜ੍ਹੀ, ਇਹ ਟੋਕਾ ਟਕਾਈ। ਬਾਣੀ ਹੈ, ਬਾਣੀ ਨੇ ਤੁਹਾਡੇ ਅਸਰ ਕਰਨਾ ਹੀ ਕਰਨਾ ਹੈ, ਭਾਵੇਂ ਤੁਸੀਂ ਕਿਹੜੀ ਬਾਣੀ ਮਰਜ਼ੀ ਪੜ੍ਹ ਲਓ, ਇਹਨੇ ਤੁਹਾਨੂੰ ਸੁੱਖ ਹੀ ਦੇਣਾ, ਦੁੱਖ ਨਹੀਂ ਦੇਣਾ। ਜਿਹੜਾ ਦੁੱਖ ਹੈ ਉਹ ਵੀ ਦੂਰ ਕਰੇਗੀ, ਪਰ ਪੜ੍ਹੋ ਮਨ ਨਾਲ, ਤਨ ਨਾਲ ਨਹੀਂ। ਸੰਗਤ ਆਏਗੀ, ਸੰਗਤ ਇਸੇ ਗੁਰੂ ਘਰ ਚ ਵਧੇਗੀ, ਪਰ ਤੁਸੀਂ ਇਹ ਦੱਸਿਆ ਕਰੋ ਵੀ ਸੰਗਤ ਜੀ ਇੰਨਾ ਕੁਝ ਇੱਥੇ ਹੁੰਦਾ, ਪਰ ਆਹ ਚੀਜ਼ ਨੂੰ ਤੁਸੀਂ ਸਮਝੋ ਕਿ ਇਹਨੂੰ ਕਰਨਾ ਕਿਵੇਂ, ਬਾਣੀ ਕਿਵੇਂ ਪੜ੍ਹਨੀ ਹੈ। ਫਿਰ ਤੇ ਅਸੀਂ ਸਾਨੂੰ ਤੇ ਲੋੜ ਹੀ ਨਹੀਂ ਸੀ ਅੱਠ ਅੱਠ ਨੌ ਨੌ ਸਾਲ ਧੱਕੇ ਖਾਣ ਦੀ, ਅਸੀਂ ਤਾਂ ਸ਼ੁਰੂ ਤੋਂ ਹੀ ਗ੍ਰੰਥੀ ਹਾਂ। ਪੰਜਵੀਂ ਕਲਾਸ 'ਚ ਮੈਂ ਅਖੰਡ ਪਾਠੀ ਹੁੰਦਾ ਸੀ ਤੇ ਤਿੰਨ ਸਰਾਣੇ ਰੱਖ ਕੇ ਬਹਿੰਦਾ ਸੀ, ਫਿਰ ਮਹਾਰਾਜ ਦਿਸਦਾ ਹੁੰਦਾ ਸੀ ਵੀ ਮੈਨੂੰ ਪਾਠ ਕਰਦਾ ਪੰਜਵੀਂ ਕਲਾਸ 'ਚ। ਤੇ ਜੇ ਸਾਨੂੰ ਵੀ ਲੋਕ ਟੋਕ ਜਾਣ ਤਾਂ ਇਹਦਾ ਮਤਲਬ ਬਾਣੀ ਤੁਹਾਡੇ 'ਚ ਵੀ ਕਿਤੇ ਨਾ ਕਿਤੇ ਕਮੀ ਹੈ। ਟੋਕੇਗਾ ਬੰਦਾ ਉਹ ਜਿਹੜਾ ਕੱਚਾ ਹੋਵੇ। ਕਦੀ ਮਹਾਂਪੁਰਸ਼ ਸੰਤ ਕਿਸੇ ਨੂੰ ਟੋਕਦੇ ਵੇਖੇ ਨੇ? ਕਦੀ ਕੋਈ ਗੁਰੂ ਨਾਲ ਜੁੜਿਆ ਕਿਸੇ ਨੂੰ ਟੋਕਦਾ ਵੇਖੇ? ਕਦੀ ਕੋਈ ਬਾਣੀ ਨਾਲ ਇੱਥੇ ਆਉਂਦਾ ਸਵੇਰੇ? ਸਾਧ ਸੰਗਤ ਜੀ, ਇੰਨਾ ਬਾਣੀ ਨਾਲ ਉਸ ਬੰਦੇ ਦਾ ਮੋਹ ਤੇ ਇੰਨਾ ਉਸ ਦਾ ਪਿਆਰ, ਉਹਨੇ ਜੇ ਇੱਥੇ ਆ ਕੇ ਕਹਿ ਨਾ ਬਾਬਾ ਜੀ ਆ, ਤੁਸੀਂ ਕਹੋਗੇ ਜਾਲਾ ਲੱਗਿਆ, ਉਹਨੇ ਐ ਨਹੀਂ ਕਹਿਣਾ ਆ ਜਾਲਾ ਲੱਗਿਆ, ਉਹਨੇ ਬਾਹਰ ਜਾਣਾ, ਝਾੜੂ ਚੱਕਣਾ ਤੇ ਜਾਲਾ ਪਹਿਲਾਂ ਲਾਹ ਦੇਣਾ, ਕਿਸੇ ਨੂੰ ਨਹੀਂ ਕਹਿਣਾ। ਯਸ਼ ਮੁੰਡਾ ਸਾਰੇ ਜਾਣਦੇ, ਇੱਥੇ ਆਉਂਦਾ ਹੈ, ਮੋਨਾ ਹੈ, ਹਿੰਦੂ ਪਰਿਵਾਰ ਚੋਂ ਹੈ, ਪਰ ਬਾਣੀ ਨਾਲ ਇੰਨਾ ਮੋਹ ਤੇ ਇੰਨਾ ਪਿਆਰ ਉਸ ਬੱਚੇ ਨੂੰ। ਕਹਿਣਾ ਹੈ ਕਿ ਕਿਤੇ ਵੀ ਜਾਓ, ਕਿਤੇ ਵੀ ਜਾਓ, ਬਾਣੀ ਨੂੰ ਮੁੱਖ ਰੱਖ ਕੇ ਰੱਖੋ। ਇਹ ਨਹੀਂ ਵੀ ਤੁਸੀਂ ਇਸ ਚੀਜ਼ਾਂ ਨੂੰ ਉੱਥੇ ਮਾੜੀ ਨਾ ਵੇਖੋ, ਚੰਗੀ ਵੇਖੋ ਕੀ ਹੋ ਰਹੀ ਹੈ। ਇਸ ਗੁਰੂ ਘਰ ਦੇ ਵਿੱਚ ਤੁਸੀਂ ਆਉਂਦੇ ਹੋ, ਇੱਥੇ ਸਿਰਫ ਬਾਣੀ ਵੱਲ ਧਿਆਨ ਤੇ ਗੁਰੂ ਵੱਲੇ ਧਿਆਨ। ਤੁਹਾਡਾ ਬਾਣੀ ਪੜ੍ਹਦੇ ਹੋ ਤੇ ਜਪਜੀ ਸਾਹਿਬ ਦੇ ਅੱਖਰਾਂ ਦੇ ਵਿੱਚੋਂ ਤੁਹਾਨੂੰ ਗੁਰੂ ਨਾਨਕ ਕਿਉਂ ਨਹੀਂ ਦਿਸਦਾ? ਤੁਹਾਨੂੰ ਗੁਰੂ ਸਾਹਿਬ ਕਿਉਂ ਨਹੀਂ ਦਿਸਦੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਹੋ, ਇੱਥੇ ਗੁਰੂ ਗੋਬਿੰਦ, ਇੱਥੇ ਚੌਰ ਸਾਹਿਬ ਫੜਿਆ, ਇੰਜ ਲੱਗ ਗਿਆ, ਇਹਨਾਂ ਤੁਸੀਂ ਮਹਾਰਾਜ ਦੇ ਸਿਰ 'ਚ ਹੀ ਮਾਰੀ ਜਾਂਦੇ। ਮਰਿਆਦਾ, ਮੈਂ ਗੱਲ ਕਰ ਮਰਿਆਦਾ ਸਿੱਖਣੀ ਪੈਂਦੀ ਹੈ ਵੀ ਇਹਨੂੰ ਕਰਨਾ ਕਿਵੇਂ ਹੈ ਮੈਂ। ਪਰ ਜਦੋਂ ਤੁਸੀਂ ਬਾਣੀ ਨੂੰ ਪੜ੍ਹੋਗੇ, ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਤੁਸੀਂ ਆਪ ਦੇ ਗੁਰੂ ਘਰਾਂ ਦੇ ਵਿੱਚੋਂ ਜਿਹੜੇ ਗ੍ਰੰਥੀ ਨੇ ਉੱਥੇ, ਉਹਨਾਂ ਤੋਂ ਇੱਕ ਇੱਕ ਵਾਰ ਸੰਥਿਆ ਜ਼ਰੂਰ ਲੈ ਲਓ, ਕਿਉਂਕਿ ਸੰਥਿਆ ਤੋਂ ਬਿਨਾਂ ਕੁਝ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਸੰਥਿਆ ਬਾਪੂ ਬੁੱਢਾ ਸਿੰਘ ਜੀ ਨੇ ਦਿੱਤੀ ਸੀ, ਯਾਦ ਆ ਤੁਹਾਨੂੰ? ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੀ ਸੰਥਿਆ ਬਾਬਾ ਬੁੱਢਾ ਜੀ ਨੇ ਦਿੱਤੀ ਸੀ। ਉਹ ਤੇ ਖੁਦ ਗੁਰੂ ਸਨ, ਉਹ ਤੇ ਪੜ੍ਹੇ ਹੋਏ ਸਨ, ਉਹ ਤੇ ਫਿਰ ਆਪੇ ਤੁਹਾਡੇ ਗੁਰੂ ਘਰ ਚੱਕਦੇ ਤੇ ਬਹਿ ਜਾਂਦੇ। ਨਹੀਂ, ਸਿੱਖਿਆ ਜਿੰਨਾ ਚਿਰ ਸਿੱਖੋਗੇ ਨਾ, ਓਨਾ ਚਿਰ ਕੁਝ ਪੱਲੇ ਨਹੀਂ। ਜਦੋਂ ਸਿੱਖ ਜਾਓਗੇ, ਸੁੱਧ ਹੋ ਜਾਏਗੀ, ਤੇ ਜਦੋਂ ਹੁਣ ਸੁੱਧ ਹੋ ਗਈ ਤਾਂ ਤੁਹਾਡੇ ਕੋਲ ਗੁਰੂ ਵੀ ਆ ਜਾਏਗਾ। ਹੁਣ ਮੈਂ ਕਿਸੇ ਨੂੰ ਅੱਜ ਜਿਸਕਾ ਜਸ਼ਨ ਖੜਾ ਹੈ, ਇਹਨੂੰ ਮੈਂ ਪ੍ਰਦੀਪ ਕਹਿ ਕੇ ਬੁਲਾਵਾਂ ਤੇ ਇਹ ਮੇਰੇ ਵੱਲੇ ਨਹੀਂ ਵੇਖੇਗਾ, ਤੇ ਜੇ ਇਹਨੂੰ ਮੈਂ ਨਾ ਸਹੀ ਜਸ਼ਨ ਸੱਦਾਂ ਤਾਂ ਮੇਰੇ ਵੱਲੇ ਵੇਖੇਗਾ, ਮੈਨੂੰ ਬੁਲਾਇਆ। ਹੁਣ ਗੁਰੂ ਸਾਹਿਬ ਦੇ ਅੱਖਰ ਕਿਹੜੇ ਨੇ ਤੇ ਅਸੀਂ ਪੜ੍ਹ ਕਿਹੜੇ ਰਹੇ? ਸਾਬੂਣ ਨੂੰ ਸਾਬਣ ਪੜ੍ਹਦੇ, ਦੇ ਸਾਬਣ ਲਈਏ ਉਹ ਤੋਂ ਉਹ ਸਾਬਣ ਨਹੀਂ, ਸਬੂਣ ਹੈ। ਫਰਕ ਹੈ ਨਾ? ਸਾਧ ਕਿਰਪਾ ਕਿਤੇ ਵੀ ਹੋਵੋ, ਇੱਕ ਵਾਰ ਉਸਤਾਦ ਧਾਰਨ ਕਰ ਲਓ, ਭਾਵੇਂ ਆਪਦੇ ਗ੍ਰੰਥੀ ਨੂੰ ਹੀ ਕਰੋ, ਉੱਥੋਂ ਦੇ ਜਿੱਥੇ ਤੁਹਾਡੇ ਰਹਿੰਦੇ ਨੇ ਗ੍ਰੰਥੀ ਗੁਰੂ ਘਰਾਂ 'ਚ, ਉਹਨਾਂ ਨੂੰ ਕਰੋ, ਰਾਗੀ ਨੇ ਉਹਨਾਂ ਨੂੰ ਕਰੋ, ਇੱਕ ਇੱਕ ਸੰਥਿਆ ਲੈ ਕੇ ਫਿਰ ਚੱਲੋ। ਫਿਰ ਮੈਂ ਦੇਖਦਾ ਵੀ ਤੁਹਾਡੇ ਤੋਂ ਕਿਹੜਾ ਕਹਿੰਦਾ ਮੇਰੀ ਮਨੋਕਾਮਨਾ ਪੂਰੀ ਨਹੀਂ ਹੋਈ, ਕਮੀ ਹੈ। ਮੈਂ ਅੱਜ ਕਿਸੇ ਕੋਲ ਹੁਣੇ ਆਇਆ, ਪੰਜ ਪੌੜੀਆਂ ਵੀ ਸੁੱਧ ਨਹੀਂ ਹੁੰਦੀ। ਮੈਂ ਅੱਜ ਵਿਚਾਰ ਇਸ ਕਰਕੇ ਕਰ ਰਿਹਾ ਵੀ ਤੁਸੀਂ ਬਾਣੀ ਨਾਲ ਜੁੜੇ ਹੋ, ਚੰਗੀ ਗੱਲ ਹੈ, ਪਰ ਇਸ ਨੂੰ ਕੁਛ ਨਾ ਕੁਛ ਨੋਟ ਕਰਕੇ ਫਿਰ ਇਸ ਨੂੰ ਪੜ੍ਹੋ। ਦੇਖੋ, ਬੱਚੇ ਘਰ 'ਚ ਵੀ ਤਾਂ ਪੜ੍ਹ ਸਕਦੇ ਨੇ, ਟੀਚਰਾਂ ਕੋਲ ਟੀਚਰਾਂ ਨੂੰ ਮੱਥਾ ਮਾਰਨ ਦੀ ਕੀ ਲੋੜ ਹੈ? ਪੜ੍ਹਾਈ ਅੱਜ ਕੱਲ੍ਹ ਉੱਪਰ ਹੋ ਜਾਂਦੀ ਹੈ, ਜੇ ਮਰਜ਼ੀ ਕਰੋ, ਪਰ ਨਹੀਂ, ਉਹਨੂੰ ਵੀ ਕਿਤੇ ਨਾ ਕਿਤੇ ਟਿਊਸ਼ਨ ਲੈਣੀ ਪੈਂਦੀ ਹੈ। ਇਸ ਵਾਸਤੇ ਕੁਝ ਨਾ ਕੁਛ ਸਿੱਖੋ, ਸਤਿਗੁਰੂ ਕਿਰਪਾ ਕਰਨਗੇ, ਤੁਹਾਡੀਆਂ ਮਨੋਕਾਮਨਾਵਾਂ ਸੰਪੂਰਨ ਹੋਣਗੀਆਂ। ਐਸਾ ਨਹੀਂ ਵੀ ਨਾ ਹੋਵੇ। ਇਹ ਵਿਚਾਰ ਮੈਂ ਅੱਜ ਚਾਰ ਪੰਜ ਜਣਿਆਂ ਦੇ ਬੀਬੀਆਂ ਬੱਚਿਆਂ ਨੇ ਕਹਿਣ ਤੇ ਕਿਹਾ ਮੈਂ, ਵੈਸੇ ਮੈਂ ਵਾਹ ਵਿਚਾਰ ਨਹੀਂ ਸੀ ਕਰਨੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਇੱਕ ਬੇਨਤੀ ਹੈ ਦੋ, ਫਿਰ ਆਪਾਂ ਦੇਗ ਵੰਡਦੇ ਆ।